ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਤੁਹਾਡੇ ਲਈ ਮਕਾਨ ਦੀ ਵੀਡੀਓ ਲੈ ਕੇ ਆਏ ਆ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਮਕਾਨ ਤੁਹਾਨੂੰ ਦਿਖਾਈ ਰਹੇ ਆ ਵੀਡੀਓ ਦੇ ਵਿੱਚ ਤੇ ਕਿੰਨਾ ਮਕਾਨ ਹੈ, ਕਿੰਨੀ ਬਾਈ ਦੀ ਕੀਮਤ ਮੰਗਦਾ ਹੈਗਾ, ਸਾਰੀ ਗੱਲਬਾਤ ਕਰਾਉਣੀ ਆ ਬਾਈ ਜੀ ਨਾਲ। ਹਾਂਜੀ ਦਰਸ਼ਕੋ, ਜਿਹੜਾ ਤੁਸੀਂ ਉਹ ਦੋ ਨੰਬਰ ਤੇ ਜਿੱਥੇ ਮੋਟਰਸਾਈਕਲ ਖੜਾ ਹੈਗਾ, ਉਹ ਆਪਣਾ ਮਕਾਨ ਆ ਜਿਹੜਾ ਸੇਲ ਲਈ ਲੱਗਿਆ ਹੋਇਆ। ਇਹ ਗਲੀ 'ਚ ਦੋ ਨੰਬਰ ਤੇ ਮਕਾਨ ਹੈ ਜੀ ਸੱਜੇ ਹੱਥ। ਤੇ ਜਸਟ ਇਹਦੇ ਜੇ ਤੁਸੀਂ ਸਾਹਮਣੇ ਦੇਖੋਗੇ, ਵੱਡੇ ਗਵਾੜ ਦੀ ਧਰਮਸ਼ਾਲਾ ਆ ਜਾਂਦੀ ਹੈ ਜੀ ਤੇ ਸਾਹਮਣੇ ਆਪਣੇ ਆ ਗਈ ਅੰਗਹੀਨ ਗਊਸ਼ਾਲਾ। ਇਹ ਜਿਹੜੇ ਤਿੰਨ ਚਾਰ ਧਾਰਮਿਕ ਸਥਾਨ ਹੈ ਜੀ ਇੱਥੇ ਨੇੜੇ ਨੇੜੇ, ਬਿਲਕੁਲ ਜਮਾਂ ਨਜ਼ਦੀਕ ਆ ਇਹਦੇ। ਇੱਕ ਤਾਂ ਜਿੱਥੇ ਇਹ ਧਰਮ ਆਪਣਾ ਹੈਗੀ ਆ ਗਊਸ਼ਾਲਾ, ਬਿਲਕੁਲ ਇੱਥੇ ਇਹਦੇ ਮਗਰਲੇ ਪਾਸੇ ਡੇਰਾ ਰਘਵੀਰ ਦਾਸ ਜੀ ਦਾ, ਜਿੱਥੇ ਕੋਠਾ ਗੁਰੂ ਦਾ ਮੇਲਾ ਲੱਗਦਾ ਹੁੰਦਾ। ਤੇ ਜੇ ਆਪਾਂ ਇੱਥੋਂ ਗੱਲ ਕਰੀਏ, ਜਿਹੜੀ ਮਸਜਿਦ ਹੈ ਉਹ ਵੀ ਤੁਹਾਨੂੰ ਉਹ ਦੇਖੋ ਸਾਹਮਣੇ ਦਿਖ ਰਹੀ ਹੈ ਉੱਪਰ ਦੀ। ਮਸਜਿਦ ਵੀ ਇੱਥੋਂ ਸਿਰਫ ਸੌ ਕੁ ਮੀਟਰ ਦੀ ਦੂਰੀ ਤੇ ਹੈ ਤੇ ਬਾਜ਼ਾਰ ਸਾਰਾ ਕੋਠੇ ਗੁਰੂ ਦਾ ਬਾਜ਼ਾਰ ਵੀ ਇੱਥੇ ਲੱਗਦਾ ਜਿਹੜਾ, ਉਹ ਵੀ ਬਿਲਕੁਲ ਨਜ਼ਦੀਕ ਹੈ। ਤੇ ਤੇ ਜਿਹੜਾ ਜੀ ਸ਼ਿਵ ਮੰਦਿਰ ਆ, ਉਹ ਵੀ ਆਪਣਾ ਦੋ ਸੌ ਮੀਟਰ ਦੀ ਦੂਰੀ ਤੇ ਹੈ ਤੇ ਗੁਰਦੁਆਰਾ ਸਾਹਿਬ ਵੀ ਬਿਲਕੁਲ ਨਜ਼ਦੀਕ ਹੈ, ਉਹ ਵੀ ਤਕਰੀਬਨ ਦੋ ਢਾਈ ਸੌ ਮੀਟਰ ਦੀ ਦੂਰੀ ਤੇ ਹੋਵੇਗੀ। ਮਕਾਨ ਤੁਸੀਂ ਦੇਖ ਰਹੇ ਹੋ ਸਾਰਾ ਹੀ ਪੱਕਾ ਤਕਰੀਬਨ। ਮੂਹਰੇ ਬਰਾਂਡਾ ਥੋੜ੍ਹਾ ਜਿਹਾ ਛੋਟਾ ਬਣਿਆ ਹੋਇਆ ਇੱਕ, ਇਹਦੇ ਨਾਲ ਹੀ ਲੈਟਰਿਨ ਬਾਥਰੂਮ ਵੀ ਬਣੇ ਹੋਏ ਆ। ਬਾਈ ਦਾ ਕਹਿਣਾ ਗਿਆ ਨਵੀਂ ਮੋਟਰ ਪਾਈ ਹੋਈ ਹੈ, ਦੋ ਦੀ ਮੋਟਰ ਪਾਈ ਹੋਈ ਹੈ, ਬਿਲਕੁਲ ਨਵੀਂ ਆਪ ਬੋਰ ਕਰਵਾਇਆ। ਸਾਰਾ ਮਕਾਨ ਪੱਕਾ ਹੈ ਜੀ, ਸਾਰੇ ਖੜਵੰਜਾ ਲੱਗਿਆ ਹੋਇਆ ਤੇ ਅੰਦਰ ਪੱਥਰ ਲੱਗਿਆ ਹੋਇਆ। ਲੈਂਟਰ ਦੇ ਉੱਪਰ ਸਾਰੀਆਂ ਛੱਤਾਂ ਪਾਈਆਂ ਹੋਈਆਂ। ਦੋ ਮਗਰ ਬੈੱਡਰੂਮ ਹੈ, ਇੱਕ ਹੈਗਾ ਬਾਰਾਂ ਬਾਏ ਤੇਰਾਂ ਦਾ ਤੇ ਇੱਕ ਹੈਗਾ ਦਸ ਬਾਏ ਬਾਰਾਂ ਦਾ ਬੈੱਡਰੂਮ ਹੈ ਤੇ ਨਾਲ ਰਸੋਈ ਅਟੈਚ ਹੈ ਜੀ ਇਹਦੇ। ਤੇ ਜਿਹੜੇ ਬਰਾਂਡੇ ਆ ਉਹ ਕਵਰ ਕੀਤੇ ਹੋਏ ਆ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਬਹੁਤ ਵਧੀਆ ਸੋਹਣਾ ਮਕਾਨ ਬਣਿਆ ਹੋਇਆ, ਛੋਟੇ ਪਰਿਵਾਰ ਲਈ ਬਹੁਤ ਵਧੀਆ ਰਿਹਾਇਸ਼ ਹੈ ਤੇ ਕੋਈ ਪੈਸਾ ਆ ਕੇ ਖਰਚ ਕਰਨ ਦੀ ਲੋੜ ਨਹੀਂ ਪੈਣੀ ਵੀ ਕੋਈ ਬੰਦੇ ਨੂੰ ਆ ਕੇ ਇੱਥੇ ਪੈਸਾ ਖਰਚ ਕਰਨਾ ਪਵੇ ਪਹਿਲਾਂ। ਬਿਜਲੀ ਦੀ ਫਿਟਿੰਗ ਵਗੈਰਾ ਸਾਰਾ ਕੁਝ ਵਧੀਆ ਹੋਇਆ ਹੋਇਆ ਹੈਗਾ। ਰਿਹਾਇਸ਼ੀ ਏਰੀਏ ਦੇ ਵਿੱਚ ਮਕਾਨ ਬਹੁਤ ਸੋਹਣਾ ਬਣਿਆ ਹੋਇਆ ਜੀ ਤੇ ਰਿਹਾਇਸ਼ ਲਈ ਬਹੁਤ ਵਧੀਆ ਮਕਾਨ ਆ। ਤੇ ਪਹਿਲਾਂ ਇਹ ਕੋਠਾ ਗੁਰੂ ਪਿੰਡ ਹੁੰਦਾ ਸੀਗਾ ਜੀ, ਹੁਣ ਇਹ ਸ਼ਹਿਰ ਦੇ ਵਿੱਚ ਤਬਦੀਲ ਹੋ ਗਿਆ ਕਿਉਂਕਿ ਪਿਛਲੇ ਕੁਛ ਕੁ ਸਾਲਾਂ ਤੋਂ ਇਹ ਨਗਰ ਕੌਂਸਲ ਦੀਆਂ ਵੋਟਾਂ ਪੈਂਦੀਆਂ, ਇੱਥੇ ਪ੍ਰਧਾਨ ਬਣਦੇ ਨੇ। ਤੇ ਬਹੁਤ ਵਧੀਆ ਮਕਾਨ ਤੁਹਾਡੇ ਲਈ ਲੈ ਕੇ ਆਏ ਹਾਂ ਦੋਸਤੋ। ਤੇ ਇੱਕ ਪਾਸੇ ਕਮਰੇ ਦੇ ਵਿੱਚ ਦੇਖੋ ਪਰਛੱਤਾ ਵੀ ਬਣਿਆ ਹੋਇਆ, ਜਿਹਦੇ ਉੱਪਰ ਕਾਫੀ ਸਾਰਾ ਸਮਾਨ। ਆਪਾਂ ਪਹਿਲਾਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਪਰਛੱਤਾ ਜ਼ਰੂਰੀ ਹੋਣਾ ਚਾਹੀਦਾ ਘਰ ਦੇ ਵਿੱਚ ਤੇ ਸਮਾਨ ਬਹੁਤ ਸਮਝ ਆਉਂਦਾ ਜੀ ਇਹਦੇ ਵਿੱਚ। ਤੇ ਬਾਕੀ ਤੁਹਾਡੀ ਬਾਈ ਜੀ ਨਾਲ ਗੱਲਬਾਤ ਕਰਵਾਉਂਦੇ ਆ। ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਤੁਹਾਡੇ ਲਈ ਮਕਾਨ ਦੀ ਵੀਡੀਓ ਲੈ ਕੇ ਆਏ ਆ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਮਕਾਨ ਤੁਹਾਨੂੰ ਦਿਖਾਈ ਰਹੇ ਆ ਵੀਡੀਓ ਦੇ ਵਿੱਚ ਤੇ ਕਿੰਨਾ ਮਕਾਨ ਹੈ, ਕਿੰਨੀ ਬਾਈ ਦੀ ਕੀਮਤ ਮੰਗਦਾ ਹੈਗਾ, ਸਾਰੀ ਗੱਲਬਾਤ ਕਰਾਉਣੀ ਆ ਬਾਈ ਜੀ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਦੱਸਿਓ ਜੀ ਆਪਣਾ।
ਇਹ ਜੀ ਆਪਣਾ ਪਹਿਲਾਂ ਤਾਂ ਮੇਰਾ ਨਾਂ ਹੈਗਾ ਜਗਸੀਰ, ਪਿੰਡ ਕੋਠਾ ਗੁਰੂ ਕਾ। ਇਹ ਵੀਰੇ ਜਗ੍ਹਾ ਹੈਗੀ ਅੱਠ ਮਰਲੇ, ਠੀਕ ਹੈ।
ਠੀਕ ਹੈ ਜੀ,
ਦੋ ਕਮਰੇ ਬਣੇ ਹੋਏ ਆ, ਰਸੋਈ ਬਣੀ ਹੈ ਤੇ ਲੈਂਟਰ ਤੇ ਆ ਜੀ, ਅੰਦਰ ਪੱਥਰ ਲੱਗਿਆ ਹੋਇਆ ਸਾਰੇ 'ਚ, ਠੀਕ ਹੈ।
ਠੀਕ ਹੈ।
ਬਰਾਂਡੇ ਕਵਰ ਕਰੇ ਹੋਏ ਆ।
ਤੇ ਬਾਈ ਜੀ ਆਪਣਾ ਹੋਰ ਕੀ ਕੀ ਆਪਣਾ ਮੱਛੀ ਮੋਟਰ ਪਈ ਵੀ ਹੈ?
ਸਾਰਾ ਕੁਛ ਜੀ ਆਪਣਾ ਕੱਲਿਆਂ ਦਾ ਚਾਰ ਸਪੇਰਾ ਜਿਹੜਾ ਕੰਧਾਂ ਦਾ ਇਹ ਹਿੱਸਾ ਦਿੱਤਾ ਹੋਇਆ ਆਪਣਾ, ਕਿਸੇ ਨਾਲ ਕੋਈ ਲਾਗਾ ਦੇਗਾ ਨਹੀਂ।
ਠੀਕ ਹੈ, ਸਾਰਾ ਜਿਹੜਾ ਜਿੰਨਾ ਵੀ ਮਕਾਨ ਆ ਸਾਰੀਆਂ ਕੰਧਾਂ ਜਿਹੜੀਆਂ ਦਰਸ਼ਕੋ ਕਹਿੰਦੇ ਵੀ ਸਾਰੀਆਂ ਸਾਂਝੀਆਂ, ਤੇ ਮੱਛੀ ਮੋਟਰ ਇੱਕ ਕਹਿੰਦੇ ਸੀ ਨਵੀਂ ਪਾਈ ਹੋਈ ਹੈ।
ਹਾਂ ਹਾਂ, ਸਾਰਾ ਆਪਣਾ। ਹਾਂ, ਨਵੀਂ ਲਵਾਇਆ ਬੋਰ ਆਪਾਂ ਕਰਕੇ, ਮੋਟਰ ਵੀ ਨਵੀਂ ਪਾਈ ਹੋਈ ਹੈ।
ਠੀਕ ਹੈ ਜੀ। ਤੇ ਕੀ ਕੀਮਤ ਬਾਈ ਜੀ, ਤੁਸੀਂ ਕੀ ਡਿਮਾਂਡ ਕਰਦੇ ਹੋ ਜੀ ਇਹਦੀ?
ਬਾਈ ਮੰਗਣ ਨੂੰ ਕੁਛ ਮੰਗੀ ਗਏ, ਆਪਾਂ ਸਹੀ ਸਾਢੇ ਅੱਠ ਲੱਖ ਰੁਪਏ ਦਾ ਥਾਂ ਛੱਡਣਾ।
ਠੀਕ ਹੈ ਜੀ।
ਹਾਂ।
ਤੇ ਆਪਣਾ ਇਹ ਰਜਿਸਟਰੀ ਵਾਲੀ ਜਗ੍ਹਾ ਜਾਂ ਅਸਟਾਮ ਵਾਲੀ ਜਗ੍ਹਾ?
ਨਹੀਂ ਜੀ, ਸਟਾਮ ਵਾਲੀ ਹੈ ਇਹ, ਲਾਲ ਲਕੀਰ ਤੋਂ ਅੰਦਰ ਆ।
ਅਸਟਾਮ ਵਾਲੀ ਜਗ੍ਹਾ ਜੀ।
ਹਾਂ।
ਠੀਕ ਹੈ, ਲਾਲ ਲਕੀਰ ਦੇ ਅੰਦਰ ਆ ਦਰਸ਼ਕੋ ਇਹ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ। ਇਹ ਆਪਣਾ ਨਗਰ ਸ਼ਹਿਰ ਦੇ ਵਿੱਚ ਆ ਚੁੱਕਿਆ ਦਰਸ਼ਕੋ। ਇਹ ਸ਼ਹਿਰ ਦੇ ਵਿੱਚ ਹੀ ਆਪਾਂ ਜਗ੍ਹਾ ਕਹਿ ਦਈਏ ਤਾਂ ਬਹੁਤ ਵਧੀਆ ਮਕਾਨ ਹੈ। ਸਾਰਾ ਮਕਾਨ ਹੀ ਆਪਾਂ ਕਹਿ ਦਈਏ ਤਾਂ ਪੱਕਾ ਹੈਗਾ, ਕਿਤੇ ਵੀ ਇੱਕ ਥਾਂ ਵੀ ਇੱਦਾਂ ਦਾ ਹੈ ਨਹੀਂਗਾ। ਤੇ ਜੇ ਤੁਸੀਂ ਕਹੋਗੇ ਵੀ ਇਹ ਘਰ ਦੀ ਹਾਲਤ ਇੱਦਾਂ ਦੀ ਹੈ, ਕਿਉਂਕਿ ਜਿਹੜੇ ਵੀਰ ਦਾ ਘਰ ਆ, ਇਹਨਾਂ ਦੇ ਛੋਟੇ ਭਾਈ ਆ, ਉਹ ਇਸ ਟਾਈਮ ਵਿਦੇਸ਼ ਦੇ ਵਿੱਚ ਰਹਿ ਰਹੇ ਆ, ਨਿਊਜ਼ੀਲੈਂਡ ਦੇ ਵਿੱਚ, ਤੇ ਉਹ ਤਾਂ ਕਰਕੇ ਇਹ ਘਰ ਸੇਲ ਕਰ ਰਹੇ ਆ। ਬਹੁਤ ਵਧੀਆ ਇਹ ਜਗ੍ਹਾ ਹੈਗੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਵੀ ਇੱਦਾਂ ਦੀ ਕਿਸੇ ਮਕਾਨ ਦੀ ਜਾਂ ਕਿਸੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।